ਹੈਲੋ।
ਹੈਲੋ।
ਰਨ ਲਾਈਨਮੈਨ ਬੋਲਦਾ ਰਣਜੀਤ ਸਿੰਘ।
ਹਾਂਜੀ ਬੋਲੋ, ਕਿਵੇਂ ਹੋ?
ਮੈਂ ਤਾਂ ਠੀਕ ਹਾਂ, ਤੇ ਆ ਕੁੰਡੀ ਲਾਈ ਬੈਠੀ ਐ ਇੱਧਰ, ਇਹਦਾ ਕੀ ਕਰੀਏ?
ਕੁੰਡੀ ਕੁੰਡੀ ਤਾਂ ਹੁਣ ਗਰਮੀ ਗਰਮੀ ਲੱਗੂਗੀ ਆਈ।
ਐਂ ਲੱਗੂ ਕਿਵੇਂ ਲੱਗੂ? ਚਲਾਨ ਬਣਦਾ ਤੁਹਾਡਾ ਰੁਪਈਆ ਪੈਂਤੀ ਹਜ਼ਾਰ ਰੁਪਏ ਦਾ ਚਲਾਨ ਭਰੋ, ਨਹੀਂ ਥਾਣੇ ਜਾ ਕੇ ਉੱਥੇ ਕਚਹਿਰੀਆਂ ਵਿੱਚ ਉੱਥੇ ਉਹ ਭਰੋ, ਭੁਗਤੋ।
ਥਾਣੇ ਕਚਹਿਰੀ ਦਾ ਪਤਾ ਨਹੀਂ, ਫਿਰ ਤੁਸੀਂ ਲੈ ਜਾਓ।
ਮੈਂ ਤਾਂ ਲੈ ਜਾਊਂਗਾ ਫਿਰ, ਹੁਣ ਮੈਂ ਕਿੰਨਾ ਕੁ ਚਿਰ ਲਿਹਾਜ਼ ਰੱਖਾਂ ਤੇਰੀ? ਹੁਣ ਨਾਲ ਦੂਜੇ ਬੰਦੇ ਹੈਗੇ, ਉਹ ਆਂਦੇ ਵੀ ਆਹ ਕੀ ਕੰਮ ਹੈ।
ਕੀ ਕਰੀਏ ਹੁਣ ਫਿਰ, ਐਪਲੀਕੇਸ਼ਨ ਲਾਈ ਤਾਂ ਹੈਗੀ ਆ ਮੀਟਰ ਦੀ, ਮੀਟਰ ਲਾਉਂਦਾ ਤੇ ਹੀ ਆਊਗਾ, ਗਰਮੀ ਬਹੁਤ ਪੈਂਦੀ ਹੈ।
ਪੈਂਦੀ ਹੈ ਗਰਮੀ ਬਹੁਤ ਆ, ਐਂ ਐਂ ਥੋੜ੍ਹੀ ਕੰਮ ਚੱਲੂਗਾ, ਰੋਜ਼ ਦੀ ਰੋਜ਼ ਕੁੰਡੀ ਲਾਉਣੀ ਕੁੰਡੀ ਲਾਉਣੀ, ਅਸੀਂ ਕੀ ਕਰੀਏ ਫਿਰ ਦੱਸ?
ਹੋਰ ਕੌਣ ਕਰੂਗਾ, ਤੁਸੀਂ ਕਰੋਗੇ?
ਕਰ ਲਿਆ ਅਸੀਂ ਤਾਂ ਬਸ।
ਹੈਂ?
ਹੂੰ ਹੱਸ ਕੇ ਮੈਂ ਸਾਰ ਦਿੰਦੇ ਹਾਂ ਦੋਸਤਾਂ।
ਤੁਹਾਡੇ ਸਿਰ ਤੇ ਤਾਂ ਅਸੀਂ ਕੁੰਡੀ ਲਾਉਂਦੇ ਹਾਂ।
ਹੂੰ ਮੈਂ ਹੱਸ ਕੇ ਸਾਰ ਦਿੰਦੇ ਹਾਂ ਦੋਸਤਾਂ, ਮੈਂ ਸਾਨੂੰ ਅੱਗੇ ਜਵਾਬ ਦੇਣਾ ਪੈਂਦਾ।
ਹੋਰ ਕੀ ਕਰੀਏ ਫਿਰ, ਤੁਸੀਂ ਦੱਸੋ।
ਅਸੀਂ ਕਿਹਨੂੰ ਜਵਾਬ ਦੇਈਏ ਫਿਰ?
ਹੂੰ।
ਅਸੀਂ ਕਿਹਨੂੰ ਜਵਾਬ ਦੇਈਏ?
ਜਵਾਬ ਜਵਾਬ ਕਿਹਨੇ ਦੇਣਾ, ਤੁਸੀਂ ਕਿਹੜਾ ਫੋਟੋ ਖਿੱਚ ਕੇ ਲਗਾਣੀ ਹੁੰਦੀ ਹੈ।
ਨਹੀਂ, ਮੇਰੀ ਗੱਲ ਸੁਣ ਲੈ ਮੇਰੀ।
ਹਾਂਜੀ।
ਮੇਰੇ ਮੇਰੇ ਹੱਥ ਵਿੱਚ ਮੇਰੇ ਹੱਥ ਵਿੱਚ ਬਹੁਤ ਕੁਛ ਹੈ, ਠੀਕ ਹੈ?
ਅੱਛਾ ਜੀ। ਹੂੰ।
ਮੈਂ ਜਵਾਬ ਵੀ ਦੇ ਸਕਦਾ, ਠੀਕ ਹੈ? ਤੈਨੂੰ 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 ਜਵਾਬ ਵੀ ਦੇ ਸਕਦਾ ਮੈਂ ਵੀ ਤੇਰੀ ਮੇਰੀ ਕੋਈ ਲਿਹਾਜ਼ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂ।
ਦੇ ਦਿਓਗੇ ਕਿ ਜਵਾਬ ਤੁਸੀਂ?
ਤੇ ਦੇਊਂਗਾ ਹੀ ਜਵਾਬ, ਜੋ ਰੋਜ਼ ਰੋਜ਼ ਤੂੰ ਰੋਜ਼ ਦਾ ਕੰਮ ਫੜ ਰੱਖਿਆ ਤੂੰ। ਚੱਲ ਠੀਕ ਆ, ਆਪਣੀ ਚਲੋ ਦੋਸਤੀ ਹੈਗੀ, ਆਪਣੀ ਚਲੋ ਰਿਲੇਸ਼ਨ ਹੈਗਾ ਹਨਾ।
ਹੂੰ।
ਹੋਇਆ ਬੰਦਾ ਇੱਕ ਦਿਨ ਲਾ ਲਿਆ, ਦੋ ਦਿਨ ਲਾ ਲਿਆ, ਤੂੰ ਰਾਤੀ ਫੜ ਲਿਆ ਰੋਜ਼ ਦਾ। ਤੈਨੂੰ ਏਸੀ ਕੀ ਲਿਆ ਕੇ ਦੇਤਾ, ਤੂੰ ਤਾਂ ਮੌਜ ਬਣ ਗਈ ਤੈਨੂੰ। ਐ ਨਹੀਂ ਮੈਂ ਬਿੱਲ ਭਰ ਲਿਆ ਕਰਨਾ ਏਸੀ ਦਾ।
ਲੈ, ਜਦੋਂ ਮੀਟਰ ਲੱਗਿਆ ਕਰ ਜੂਗਾ, ਐਪਲੀਕੇਸ਼ਨ ਲਾ ਰੱਖੀ ਹੈ ਨਵਾਂ ਮੀਟਰ ਦੀ।
ਨਵੇਂ ਮੀਟਰ ਦੀ ਐਪਲੀਕੇਸ਼ਨ ਲਾ ਕੇ, ਮੇਰੀ ਗੱਲ ਸੁਣ, ਏਸੀ ਤੈਨੂੰ ਲੈ ਕੇ ਦੇਤਾ ਚਾਲੀ ਹਜ਼ਾਰ ਰੁਪਏ ਦਾ, ਠੀਕ ਹੈ?
ਹੂੰ। ਅੱਛਾ।
ਤੇ ਹੁਣ ਚਾਲੀ ਹਜ਼ਾਰ ਰੁਪਏ ਦੇ ਏਸੀ ਦੇ ਬਿੱਲ ਦੇ ਤੂੰ ਦੋ ਤਿੰਨ ਹਜ਼ਾਰ ਬਿੱਲ ਭਰ ਦੇਂਗੀ ਮਹੀਨੇ ਦਾ, ਤੇਰੇ ਕੀ ਫਰਕ ਪੈਂਦਾ ਦੱਸ? ਕੋਈ ਫਰਕ ਪੈਂਦਾ ਕੋਈ?
ਕੋਈ ਫਰਕ ਨਹੀਂ ਪੈਂਦਾ ਜੀ, ਕਰ ਦਿਆਂਗੇ, ਨਾਰਾਜ਼ ਨਾ ਹੋਵੋ ਤੁਸੀਂ।
ਆਏਂ ਨਾਰਾਜ਼ ਵਾਲੀ ਗੱਲ ਨਹੀਂ, ਨਾਰਾਜ਼ ਵਾਲੀ ਗੱਲ ਤਾਂ ਕਰੀ ਜਾਂਦੇ ਹੋ ਤੁਸੀਂ। ਹੂੰ
ਕਰ ਦਿਆਂਗੇ, ਤੁਹਾਨੂੰ ਸ਼ਿਕਾਇਤ ਨਹੀਂ ਆਉਣ ਦਿੰਦੇ, ਠੀਕ ਹੈ।
ਸ਼ਿਕਾਇਤ ਦੀ ਗੱਲ ਨਹੀਂ ਗੀ, ਮੇਰੀ ਗੱਲ ਸੁਣ ਲੈ ਮੇਰੀ।
ਹਾਂਜੀ ਦੱਸੋ।
ਵੀ ਕਦੇ ਤਾਂ ਦੇਖੋ ਹੁਣ ਡਿਊਟੀ ਆ ਮੇਰੀ ਲੱਗੀ ਹੈ ਵੀ ਕੁੰਡੀਆਂ ਚੈੱਕ ਕਰਨ ਨੂੰ, ਠੀਕ ਹੈ, ਤੂੰ ਕੁੰਡੀ ਲਾ ਲਈ, ਠੀਕ ਹੈ। ਹੁਣ ਜੇ ਮੰਨ ਲਓ ਕੱਲ੍ਹ ਨੂੰ ਕੋਈ ਬੰਦਾ ਬਦਲ ਕੇ ਇੱਥੇ ਆ ਜੇ, ਫਿਰ ਉਹਨੂੰ ਆਪਾਂ ਕੀ ਉਹਨੂੰ ਆਪਾਂ ਕੀ ਜਵਾਬ ਦੇਈਏ ਦੱਸ ਫਿਰ?
ਹਾਂਜੀ।
ਕੋਈ ਹੈ ਜਵਾਬ ਤੇਰੇ ਕੋਲ ਦੱਸ ਦੇਣ ਨੂੰ? ਜਵਾਬ ਕੀ ਦੇਈਏ ਦੱਸ? ਮੈਨੂੰ ਤਾਂ ਚੱਲ ਤੂੰ ਦੇ ਦੇਂਗੀ ਹੈ।
ਕੋਈ ਜਵਾਬ ਹੈ ਨਹੀਂ ਮੇਰੇ ਕੋਲ ਤਾਂ।
ਮੇਰੀ ਗੱਲ ਸੁਣ, ਸਮਝ ਆਈ ਗੱਲ?
ਸਮਝ ਆਈ ਜਾਂਦੀ ਹੈ।
ਫਿਰ ਦੂਜਿਆਂ ਨੂੰ ਕੀ ਦੇਂਗੀ? ਕਰੇ ਪਏ ਦੂਜਿਆਂ ਨੂੰ ਐਡਜਸਟ ਆਪੇ, ਐਂ ਕੀ ਐਡਜਸਟ ਕਰਨਾ ਦੱਸ? ਹੂੰ।
ਐਡਜਸਟ ਤਾਂ ਤੁਸੀਂ ਕਰੋਗੇ, ਹੋਰ ਮੈਂ ਤਾਂ ਤੁਹਾਨੂੰ।
ਚਲ ਮੈਂ ਤਾਂ ਚੱਲ ਠੀਕ ਆ, ਤੂੰ ਕੁੰਡੀ ਜਿੰਨੀ ਮਰਜ਼ੀ ਲਾ ਲਿਆ ਕਰ, ਚੱਲ ਤੂੰ ਮੈਂ ਤੇ ਦੂਜਾ ਬੰਦਾ ਜਿਹੜਾ ਮਤਲਬ ਕੋਈ ਮੰਨ ਲਓ ਮੇਰੇ ਥਾਂ ਤੇ ਕੱਲ੍ਹ ਨੂੰ ਦੂਜਾ ਕੋਈ ਵੱਡਾ ਸਾਹਿਬ ਆ ਗਿਆ ਉੱਤੇ।
ਹਮ,
ਹੂੰ।
ਅੱਛਾ ਜੀ, ਅੱਛਾ ਜੀ।
ਹੋਰ ਫਿਰ ਫਿਰ ਕੀ ਕਰਨਾ ਹੁਣ ਦੱਸ ਕਿਵੇਂ ਕਰਨਾ ਹੁਣ ਹੁਣ ਦੱਸ।
ਉਹਨੂੰ ਤਾਂ ਪੈਸੇ ਦੇ ਦਿਆਂਗੇ।
ਪੈਸੇ ਪੈਸੇ ਵੀ ਤੂੰ ਆਪ ਕਿੱਥੇ ਦਿੰਦੀ ਆ, ਤੂੰ ਮੈਨੂੰ ਹੀ ਆਖੇਂਗੀ ਤੁਸੀਂ ਦੇ ਦਿਓ, ਤੁਹਾਡੀ ਤਨਖਾਹ ਚੋਂ ਕਟਾ ਦਿਓ। ਹੂੰ।
ਤੇ ਉਹਨੂੰ ਪਤਾ ਹੀ ਹੈ ਤੁਸੀਂ ਕਰਦੇ ਹੀ ਹੋ ਤਾਂ।
ਕਰਦੇ ਹੋ ਵਾਲੀ ਗੱਲ ਨਹੀਂ ਗੀ, ਗੱਲ ਫਿਰ ਗੱਲ ਕੰਮ ਵੱਧ ਜਾਂਦਾ, ਫਿਰ ਗੱਲ ਕੰਮ ਖਰਾਬ ਹੋ ਜਾਂਦਾ ਸਾਰਾ।
ਚਲੋ ਕੋਈ ਗੱਲ ਨਹੀਂ, ਦੇ ਦਿਆਂਗੇ ਫਿਰ।
ਉਹ ਕੀ ਦੇ ਦੇਂਗੀ ਤੂੰ ਉਹਨੂੰ?
ਕੁੰਡੀ ਕੁੰਡੀ ਲਾਉਣੋਂ ਹਟ ਜਾਂਗੇ, ਬਿੱਲ ਦੇ ਦਿਆ ਕਰਾਂਗੇ।
ਬਿੱਲ ਦੀ ਗੱਲ ਨਹੀਂ, ਤੂੰ ਮੈਂ ਤੈਨੂੰ ਇਹ ਕਹਿੰਦਾ ਜਦੋਂ ਤੂੰ ਕੁੰਡੀ ਲਾਉਣੀ ਹੋਵੇ ਤੂੰ ਮੈਨੂੰ ਇੱਕ ਵਾਰੀ ਤੂੰ ਫੋਨ ਕਰਕੇ ਪੁੱਛ ਤਾਂ ਲਿਆ ਕਰ ਨਾ ਵੀ ਮੈਂ ਕੁੰਡੀ ਲਾਉਣ ਚੱਲੀ ਐ।
ਅੱਛਾ ਜੀ, ਚਲੋ ਕੱਲ੍ਹ ਤੋਂ ਪੁੱਛਿਆ ਕਰੋ।
ਹੂੰ। ਮੈਨੂੰ ਪੁੱਛ ਤਾਂ ਲਿਆ ਕਰ ਵੀ ਕੁੰਡੀ ਮੈਂ ਕੁੰਡੀ ਲਾਉਣ ਲੱਗੀ ਆ, ਵੀ ਚਲੋ ਤੁਸੀਂ ਇਹਦਾ ਕੋਈ ਹੱਲ ਕਰੋ ਇਹਦਾ ਕੋਈ, ਹਨਾ। ਚੱਕ ਕੇ ਮੂੰਹ ਮੈਂ ਕੁੰਡੀ ਆਏ ਹੁਣ ਤੇਰਾ ਲਾਈਨਮੈਨ ਤੇਰਾ ਯਾਰ ਹੈ, ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੂੰ ਸਾਰਾ ਦਿਨ ਤੂੰ ਸਰਕਾਰ ਦੇ ਤੁਸੀਂ ਝੁੱਗਾ ਚੌੜੀ ਕਰਾਉਣਾ ਤੁਸੀਂ ਹੈਂ।
ਹਾਂ। ਉਹੀ ਠੀਕ ਹੈ, ਠੀਕ ਹੈ।
ਹੈਂ।
ਠੀਕ ਹੈ, ਤੁਹਾਨੂੰ ਕਾਲ ਕਰਕੇ ਫਿਰ ਕੁੰਡੀ ਲਾਇਆ ਕਰਾਂਗੇ।
ਕਾਲ ਕਰ ਲਿਆ ਕਰ ਮੇਰੀ ਮਿੱਠੀਏ।
ਕਰ ਲਿਆ ਕਰਾਂਗੇ ਜੀ। ਨਹੀਂ, ਮੇਰੀ ਗੱਲ ਸੁਣੋ, ਫਿਰ ਫਿਰ ਤਾਂ ਕੁੰਡੀ ਲਾਉਣ ਤੋਂ ਕੁਛ ਨਹੀਂ ਕਹਿੰਦੇ ਨਾ?
ਕੁੰਡੀ ਲਾਉਣ ਤੋਂ ਤਾਂ ਕੁਛ ਨਹੀਂ ਕਹਿੰਦੇ, ਪਰ ਮੈਂ ਇਹ ਕਹਿੰਦਾ ਵੀ ਤੂੰ ਇੱਕ ਕੁੰਡੀ ਜਿੰਨੀ ਮਰਜ਼ੀ ਲਾ ਲਾ, ਪਰ ਇੱਕ ਵਾਰੀ ਨਾ ਤੂੰ ਮੇਰਾ ਕੰਮ ਕਰ, ਇੱਕ ਵਾਰੀ ਮੇਰਾ ਕੰਮ ਕਰ ਦੇ, ਠੀਕ ਹੈ।
ਹਮ।
ਤੇ ਅੱਜ ਦਾ ਆਪਾਂ ਫਿਰ ਅੱਜ ਦੀ ਕੁੰਡੀ ਤੈਨੂੰ ਮਾਫ ਹੈ ਫਿਰ।
ਓਏ ਹੋਏ, ਸੱਚੀ?
ਹੂੰ। ਹੋਰ ਕੀ ਤਾਂ ਫਿਰ। ਹੂੰ।
ਮੈਨੂੰ ਪਤਾ ਸੀ ਤੁਸੀਂ ਆਈ ਮੰਨੋਗੇ।
ਹੂੰ।
ਇਸੇ ਦੀ ਤਰ੍ਹਾਂ ਰਾਤ ਗਈ ਸੀ ਇੰਨੇ ਦਿਨ ਪਾਸੇ ਨਹੀਂ ਤੁਹਾਨੂੰ।
ਹੂੰ। ਅੱਜ ਤੇ ਗੱਲ ਹੈ ਕਿ ਕੁੰਡੀ ਲਾ ਜਿੰਨੀ ਮਰਜ਼ੀ ਲਾ ਲਾ ਤੇ ਅੱਜ ਕਾਰਵਾਈ ਪਾ ਦੇ ਬਸ ਮੇਰੀ।
ਕੋਈ ਨੀ, ਲਵਾ ਦਾਂਗੇ।
ਅੱਲਾ ਅੱਜ ਰਾਤ ਨੂੰ ਆਉਣਾ ਫਿਰ ਮੈਂ।
ਠੀਕ ਆ, ਆ ਜਾਓ ਜੀ।
ਠੀਕ ਹੈ।